ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਅੰਮ੍ਰਿਤਸਰ ਦੇ ਸਿਹਤ ਵਿਭਾਗ ਦੇ ਵੱਲੋਂ Corona Vaccine ਜਿਹੜੀ ਇੱਥੇ ਆਏਗੀ, ਉਸ ਦੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਬਕਾਇਦਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਇਸ ਬਾਰੇ ਮੀਟਿੰਗ ਕਰਕੇ ਸਾਰੀ ਰੂਪਰੇਖਾ ਤਿਆਰ ਕਰ ਲਈ। ਸਾਡੇ ਨਾਲ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਰਵਿੰਦਰ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਤਾਂ ਸਰ, ਸਭ ਤੋਂ ਪਹਿਲਾਂ ਕਿਵੇਂ ਦੀਆਂ ਤਿਆਰੀਆਂ ਤੁਸੀਂ ਜਿਹੜੀਆਂ ਇਸ ਸੰਬੰਧੀ ਕੀਤੀਆਂ?
ਦੇਖੋ, ਗਵਰਨਮੈਂਟ ਦੀਆਂ ਇੰਸਟਰਕਸ਼ਨਸ ਆਈਆਂ ਸੀਗੀਆਂ, ਪਹਿਲਾਂ ਤੇ ਕੋਲਡ ਚੇਨ ਜਿਹੜੀ ਆ ਉਹਨੂੰ ਪੂਰਾ ਤਰ੍ਹਾਂ ਅਪਡੇਟ ਕਰ ਦਿੱਤਾ ਜਾਵੇ। ਦੂਸਰਾ ਜਿਹੜਾ ਬੈਨੀਫੀਸ਼ੀਅਰੀ ਡਾਟਾ ਜਿਹੜਾ ਪ੍ਰਾਈਵੇਟ ਤੇ ਸਰਕਾਰੀ ਹੈਲਥ ਪ੍ਰੋਫੈਸ਼ਨਲਸ ਦਾ ਅਪਲੋਡ ਕਰਨਾ ਪੋਰਟਲ ਦੇ ਵਿੱਚ। ਜਿਹੜਾ ਪੋਰਟਲ ਦੇ ਵਿੱਚ ਜਿਹੜਾ ਬੈਨੀਫੀਸ਼ੀਅਰੀ ਦਾ ਡਾਟਾ ਜਿਹੜਾ ਉਹ ਲਗਭਗ ਅਸੀਂ ਚੌਦਾਂ ਹਜ਼ਾਰ ਸਮਥਿੰਗ ਅਸੀਂ ਕਰ ਚੁੱਕੇ ਹਾਂ। ਸਰ ਉਹਦੀ ਸਰਕਾਰੀ ਪੈਰਾਮੈਡੀਕਲ, ਸਰਕਾਰੀ ਡਾਕਟਰ ਔਰ ਪੈਰਾਮੈਡੀਕਲ ਔਰ ਪ੍ਰਾਈਵੇਟ ਡਾਕਟਰ, ਪ੍ਰਾਈਵੇਟ ਮੈਡੀਕਲ। ਔਰ ਦੂਸਰਾ ਕੋਲਡ ਚੇਨ ਬਾਰੇ ਜਿਹੜਾ ਸਾਡੇ ਕੋਲ ਰੀਜਨਲ ਵੈਕਸੀਨ ਸਟੋਰ ਹੈ, ਉਹਦੇ 'ਚ ਸਾਰੀ ਤਿਆਰੀ ਕਰ ਤਕਰੀਬਨ ਕਰ ਲਈ ਗਈ ਹੈ। ਉਹਦੀ ਬੈਕਅਪ ਵੀ ਲਈ ਜਨਰੇਟਰ ਵੀ ਲੱਗ ਗਿਆ, ਸਭ ਕੁਝ ਹੋ ਗਿਆ। ਔਰ ਉਹਦੇ 'ਚ ਜਿਹੜੀ ਸਾਡੇ ਕੋਲ ਵਾਕ ਇਨ ਕੂਲਰ ਹੈ, ਉਹਦੇ 'ਚ ਕਪੈਸਿਟੀ ਸੋਲਾਂ ਲੱਖ ਡੋਜ਼ਿਸ ਦੀ ਹੈ। ਉਸ ਤੋਂ ਇਲਾਵਾ ਵੀ ਸਾਡੇ ਕੋਲ ਸੱਤ ਲੱਖ ਡੋਜ਼ਿਸ ਦੀ I L R ਦੇ ਵਿੱਚ ਕਪੈਸਿਟੀ ਦੀ ਹੈਗੀ ਹੈ।
ਸਰ, ਉਹ ਕਿੱਥੇ I L R the capacity ਕਿੱਥੇ?
ਉਹ ਵੀ ਸਾਡੇ ਇੱਥੇ ਰੀਜਨਲ ਵੈਕਸੀਨ ਸਟੋਰ ਦੇ ਉੱਤੇ।
ਸਰ, ਜਿਹੜੇ ਸਟੋਰ ਬਣਾਏ ਗਏ ਨੇ, ਇਹ ਕਿਸ ਕਿਸ ਜਗ੍ਹਾ ਤੇ ਬਣਾਏ ਗਏ ਨੇ ਤੇ ਕਿਵੇਂ ਇਹਨਾਂ ਦੇ ਪੁਆਇੰਟ ਚੁਣੇ ਗਏ ਨੇ?
ਦੇਖੋ, ਰੀਜਨਲ ਵੈਕਸੀਨ ਸਟੋਰ ਤੇ ਸਾਡਾ ਆਲਰੇਡੀ ਐਗਜ਼ਿਸਟ ਕਰਦਾ ਸਿਵਲ ਸਰਜਨ ਦਫ਼ਤਰ ਦੇ ਵਿੱਚ। ਇਸ ਤੋਂ ਇਲਾਵਾ ਅਠਤਾਲੀ ਹੋਰ ਜਿਹੜੇ ਨੇ ਸਟੋਰ ਜਿੱਥੇ I L R ਨੇ ਸਾਡੇ ਜਿਹੜੇ ਬਾਕੀ ਸੈਂਟਰਾਂ ਤੇ C S C, P S C ਦੇ ਵਿੱਚ ਪਹਿਲਾਂ ਹੀ ਮੌਜੂਦ ਨੇ।
ਸਰ, ਕਿਵੇਂ ਦੀਆਂ ਤਿਆਰੀਆਂ ਤੁਸੀਂ ਇਸ ਦੀ ਡਿਸਟ੍ਰੀਬਿਊਸ਼ਨ ਦੀਆਂ ਤਿਆਰੀਆਂ ਕਿਵੇਂ ਕੀਤੀਆਂ ਨੇ ਉਸ ਦੇ ਲਈ ਤੁਸੀਂ?
ਇਹਦੇ ਲਈ ਅਸੀਂ ਜਿਹੜੇ ਬੈਨੀਫੀਸ਼ੀਅਰੀ ਡਾਟਾ ਜਾਂ ਬੈਨੀਫੀਸ਼ੀਅਰੀ ਪਰਸਨਸ ਹੈਗੇ ਆ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਗਵਰਨਮੈਂਟ ਨੇ ਕਿਹਾ ਵੀ ਇਹਨਾਂ ਨੂੰ ਵੈਕਸੀਨੇਟ ਕਰਨਾ, ਉਹਨਾਂ ਲਈ ਅਸੀਂ ਛੱਬੀ ਜਿੱਥੇ ਕੇਂਦਰ ਚੁਣੇ ਨੇ ਜਿੱਥੇ ਕਿ ਉਹਨਾਂ ਨੂੰ ਇੰਜੈਕਸ਼ਨ ਲਗਾਏ ਜਾਣਗੇ। ਜਿੱਦਾਂ ਡਿਸਾਈਡ ਕਰੇਗੀ ਵੀ above fifty and with below below fifty with comorbidity, ਉਹਨਾਂ ਦੀ ਫਿਰ ਬਣੇਗੀ।
ਸਰ, ਜਿਹੜਾ ਅਗਲਾ ਸਵਾਲ ਇਹ ਹੈ ਕਿ ਜਿਨ੍ਹਾਂ ਨੇ ਇਹ ਵੈਕਸੀਨ ਲਗਾਣੀ ਆ, ਉਸ ਉਸ ਦੀਆਂ ਕਿੰਨੀਆਂ ਟੀਮਾਂ ਤਿਆਰ ਹੋਣਗੀਆਂ ਤੇ ਉਹਨਾਂ ਨੂੰ ਕਿਵੇਂ ਦੇ ਲਈ ਪ੍ਰਿਪੇਅਰ ਕੀਤਾ ਜਾਏਗਾ?
ਅਸੀਂ ਟੀਮਾਂ ਛੱਬੀ ਸੈਂਟਰਾਂ ਲਈ ਤਾਂ ਕਰ ਲਈਆਂ, ਔਰ ਨਾਲ ਉਹਨਾਂ ਬੈਕਅਪ ਟੀਮਸ ਵੀ ਉਨੀਆਂ ਹੀ ਕਰ ਲਈਆਂ ਨੇ ਔਰ ਉਹਨਾਂ ਦੀਆਂ ਪ੍ਰੋਪਰ ਟ੍ਰੇਨਿੰਗਾਂ ਸ਼ੁਰੂ ਹੋ ਚੁੱਕੀਆਂ ਨੇ।
ਸਰ, ਇਹ ਕਦੋਂ ਸ਼ੁਰੂ ਹੋ ਜਾਏਗਾ, ਕੋਈ ਇਸ ਦਾ ਆਈਡੀਆ ਹੈ ਕਿ?
ਜੇ ਜਦੋਂ ਇਹ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੇਗੀ।
ਸਰ, ਕੋਈ ਐਕਸਟਰਾ ਤੁਹਾਨੂੰ, ਕਿਉਂਕਿ ਸਿਹਤ ਵਿਭਾਗ ਤੇ ਪਿਛਲੇ ਸਮੇਂ 'ਚ ਡਿਊ ਟੂ ਕੋਵਿਡ ਕਾਫੀ ਵਰਕਲੋਡ ਰਿਹਾ ਹੈ, ਤੇ ਕੋਈ ਐਕਸਟਰਾ ਸਟਾਫ ਜਾਂ ਕੋਈ ਹੋਰ ਹੈਲਪਿੰਗ ਹੈਲਪ ਲਈ ਕਿਸੇ ਹੋਰ ਡਿਪਾਰਟਮੈਂਟ?
ਨਹੀਂ, ਇਹਦੇ ਲਈ ਵੈਕਸੀਨ ਲਈ ਤੇ ਦੇਖੋ ਜਿਹੜਾ ਮੇਨ ਜਿਹੜਾ ਚੱਲਣਾ ਉਹ ਤੇ ਸਾਡੇ ਡਿਪਾਰਟਮੈਂਟ ਦਾ ਹੀ ਚੱਲੇਗਾ। ਬਾਕੀ ਸਿਕਿਉਰਿਟੀ ਲਈ ਪੁਲਿਸ ਵੱਲੋਂ ਆ ਰਹੇ ਆ, ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਪੂਰੀ ਹੈਲਪ ਕੀਤੀ ਜਾ ਰਹੀ ਹੈ।
ਸਰ, ਜ਼ਿਲ੍ਹਾ ਪ੍ਰਸ਼ਾਸਨ ਨੇ, ਡਿਪਟੀ ਕਮਿਸ਼ਨਰ ਸਾਹਿਬ ਨੇ ਮੀਟਿੰਗ ਕੀਤੀ ਸੀ ਕੱਲ, ਉਹਨਾਂ ਨੇ ਕੀ ਪੰਜਾਬ ਸਰਕਾਰ ਵੱਲੋਂ ਕੀ ਗਾਈਡਲਾਈਨਸ ਆਈਆਂ?
ਦੇਖੋ, ਡੀ ਸਾਹਿਬ ਨੇ ਕੱਲ੍ਹ ਮੁਆਇਨਾ ਕੀਤਾ ਸੀਗਾ ਸਾਡੇ ਰੀਜਨਲ ਵੈਕਸੀਨ ਸਟੋਰ ਦਾ ਔਰ ਬਾਅਦ ਚੋਂ ਜੋ ਵੈਕਸੀਨੇਸ਼ਨ ਬਾਰੇ ਜੋ ਚੱਲ ਰਿਹਾ ਉਹਦੇ ਬਾਰੇ ਮੀਟਿੰਗ ਲਈ ਸੀ। ਅੱਜ ਪ੍ਰਿੰਸੀਪਲ ਸੈਕਟਰੀ ਹੈਲਥ ਨਾਲ ਵੀਸੀ ਵੀ ਸੀਗੀ। ਉਹ ਸਾਰੇ ਇਹੀ ਜਿਹੜੀ ਆ ਕੀਤਾ ਜਾ ਰਿਹਾ ਵੀ ਇਹਨਾਂ ਚੀਜ਼ਾਂ ਉੱਤੇ ਜੋ ਜੋ ਸਰਕਾਰ ਨੇ ਦੱਸੀਆਂ ਨੇ ਉਹਨੂੰ ਪ੍ਰੋਪਰਲੀ ਇੰਪਲੀਮੈਂਟ ਕਰ ਦਿੱਤਾ ਜਾਏ।
ਸਰ, ਇਸ ਦੀ ਕਿਤੇ ਸ਼ੁਰੂ ਕਰਨ ਤੋਂ ਪਹਿਲਾਂ ਇਹਦੀ ਟੈਸਟਿੰਗ ਵੀ ਕਿਤੇ ਕੀਤੀ ਜਾਏਗੀ ਕਿ ਸਿੱਧੀ ਜੇ ਆਉਣ ਤੋਂ ਬਾਅਦ ਸ਼ੁਰੂ ਕਰ ਦਿੱਤਾ ਜਾਏਗਾ?
ਦੇਖੋ, ਤੇ ਪਹਿਲਾਂ ਜਦੋਂ ਗਵਰਨਮੈਂਟ ਮਨਜ਼ੂਰੀ ਦਿੰਦੀ ਹੈ, ਉਹ ਪਹਿਲਾਂ ਟੈਸਟਿੰਗ ਹੋ ਕੇ ਆਉਂਦੀ ਹੈ।
ਸਰ, ਜਿਹੜਾ ਤੁਸੀਂ ਕਿਹਾ ਫਸਟ ਲਾਈਨ ਤੁਸੀਂ ਚੁਣੀ, ਉਸ ਦੇ ਵਿੱਚ ਪਹਿਲਾਂ ਸਿਹਤ ਵਿਭਾਗ ਦੇ ਹੀ ਮੁਲਾਜ਼ਮ ਹੋਣਗੇ?
ਇਹ ਲਾਈਨ ਜਿਹੜੇ ਅਸੀਂ ਚੁਣੀ ਹੈ, ਇਹ ਸਰਕਾਰ ਨੇ ਚੁਣਿਆ।
ਉਹਦੇ ਵਿੱਚ ਸਿਹਤ ਵਿਭਾਗ ਦੇ ਮਤਲਬ ਦੇ ਡਾਕਟਰਸ ਐਂਡ ਪੈਰਾਮੈਡੀਕਲਸ ਤੇ ਪ੍ਰਾਈਵੇਟ ਹਸਪਤਾਲਾਂ ਦੇ ਡਾਕਟਰਸ ਤੇ ਪੈਰਾਮੈਡੀਕਲਸ ਨੇ।
ਸਰ, ਕਿੰਨੇ ਲੱਖ ਡੋਜ਼ ਜਿਹੜੀ ਅ, ਤੁਸੀਂ ਜਿਹੜੀ ਸਟੋਰ ਕਰਨ ਜਾ ਰਹੇ ਹੋ, ਐਗਜ਼ੈਕਟ ਫਿਗਰ ਕਿੰਨੀ?
ਦੇਖੋ, ਜਿਹੜੇ ਸਾਡੇ ਕੋਲ ਜਿਹੜੀ ਸਪੇਸ ਹੈਗੀ ਆ, ਉਹ ਲਗਭਗ ਤੇਈ ਲੱਖ ਡੋਜ਼ਿਸ ਦੀ ਹੈਗੀ ਆ। ਬਾਕੀ ਗਵਰਨਮੈਂਟ ਨੇ ਜਦੋਂ ਭੇਜਣੀ, ਉਸ ਤੋਂ ਬਾਅਦ ਦੇਖੀ ਜਾਵੇ।
ਸਰ, ਇਸ ਦੀ ਅ, ਜਿਹੜੀ ਮੂਵਮੈਂਟ ਹੈ, ਜਿਸ ਤਰ੍ਹਾਂ ਅ, ਅੰਮ੍ਰਿਤਸਰ ਤੋਂ ਇਲਾਵਾ ਸਬ ਡਿਵੀਜ਼ਨ ਲੈਵਲ ਤੇ ਵੀ ਹੋਵੇਗੀ, ਜਿਹੜੀ ਸਿਵਲ ਹਸਪੀਟਲ ਨੇ ਉੱਥੇ ਵੀ ਕੀਤੀ ਜਾਏਗੀ, ਕਿਹੜੀ ਕਿਹੜੀ ਜਗ੍ਹਾ ਕੀਤੀ ਜਾਏਗੀ?
ਉਹ ਜਿਹੜੇ ਅਸੀਂ ਛੱਬੀ ਸੈਂਟਰ ਬਣਾਏ ਨੇ, ਉੱਥੇ ਉੱਥੇ ਉਹਨਾਂ ਦੀ ਪੂਰੀ ਮੂਵਮੈਂਟ ਉੱਥੋਂ ਜਾਏਗੀ ਪ੍ਰੋਪਰਲੀ। ਸਾਡੇ ਕੋਲ ਵੈਕਸੀਨ ਵੈਨ ਆ ਜਿਹੜੀ ਜਿਹਦੇ ਉੱਤੇ ਇਹਨਾਂ ਨੂੰ ਟਰਾਂਸਪੋਰਟ ਕੀਤਾ ਜਾਏਗਾ।
ਕਿੰਨੀਆਂ ਸਰ ਵੈਕਸੀਨ ਵੈਨ ਤੁਸੀਂ ਡਿਮਾਂਡ ਕੀਤੀ ਹੈ ਜਾਂ ਕਿੰਨੀਆਂ ਤੁਹਾਡੇ ਕੋਲ ਆਈਆਂ?
ਵੈਕਸੀਨ ਵੈਨ ਇੱਕੋ ਹੀ ਹੈ ਸਾਡੇ ਕੋਲ, ਉਹ ਸਫੀਸ਼ੀਐਂਟ ਹੈ ਸਾਰਿਆਂ ਨੂੰ ਸਪਲਾਈ ਕਰਨ ਲਈ।
ਇਸ ਦੇ ਨਾਲ ਸਰ ਹੋ ਜਾਏਗਾ ਸਰ?
ਹਾਂ, ਬਿਲਕੁਲ ਹੋ ਜਾਏਗਾ।
ਸਰ, ਅਗਲੇ ਸਵਾਲ ਇਹ ਨੇ ਕਿ ਕੋਵਿਡ ਦੇ ਕੇਸ ਅੰਮ੍ਰਿਤਸਰ ਦੇ ਵਿੱਚ ਕੀ ਸਥਿਤੀ ਸੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵੀ ਅਚਾਨਕ ਇੱਕਦਮ ਕੇਸ ਅ, ਸ਼ੁਰੂ ਹੋਏ ਸੀਗੇ, ਹੁਣ ਕੀ ਸਥਿਤੀ ਹੈ ਅੰਮ੍ਰਿਤਸਰ ਦੇ ਵਿੱਚ?
ਦੇਖੋ, ਪਹਿਲਾਂ ਫਸਟ ਪੀਕ ਮਿਡ ਸਪਟੈਂਬਰ 'ਚ ਆਈ ਸੀ, ਜਦੋਂ ਚਾਰ ਸੌ ਕੇਸ ਅੰਮ੍ਰਿਤਸਰ ਵਿੱਚ ਪੋਜ਼ਿਟਿਵ ਆ ਗਏ ਸੀ ਔਰ ਸਾਰੇ ਹਸਪੀਟਲ ਪ੍ਰਾਈਵੇਟ ਸਰਕਾਰੀ ਭਰ ਗਏ ਸੀ। ਉਸ ਤੋਂ ਬਾਅਦ ਇੱਕਦਮ ਡਾਊਨ ਡਾਊਨ ਟ੍ਰੈਂਡ ਸ਼ੁਰੂ ਹੋਇਆ, ਸੋਲਾਂ ਸਤਾਰਾਂ ਤੱਕ ਵੀ ਕੇਸ ਰਹਿ ਗਏ। ਫਿਰ ਲੋਕੀ ਅਵੇਸਲੇ ਹੋ ਗਏ, ਮਾਸਕ ਪਾਣੇ ਬੰਦ ਕਰਤੇ, ਵੱਡੀਆਂ ਗੈਦਰਿੰਗਸ ਹੋ ਗਈਆਂ, ਸੋਸ਼ਲ ਡਿਸਟੈਂਸਿੰਗ ਖਤਮ ਹੋ ਗਈ। ਫਿਰ ਕੇਸ ਵਧਣੇ ਹੌਲੀ ਹੌਲੀ ਸ਼ੁਰੂ ਹੋਏ, ਅੱਸੀ ਨੱਬੇ ਤੱਕ ਚਲੇ ਗਏ। ਲੇਕਿਨ ਫਿਰ ਲੇਟਲੀ ਜਿਹੜਾ ਇਹਦੀ ਦਰ ਘਟੀ ਹੈ, ਦੋ ਢਾਈ ਪਰਸੈਂਟ ਤੇ ਰਹਿ ਗਈ ਹੈ। ਕੱਲ੍ਹ ਵੀ ਚਾਲੀ ਕੇਸ ਆਏ ਸੀ ਸਿਰਫ ਪੋਜ਼ਿਟਿਵ,
ਤੇ ਸਰ, ਹੁਣ ਐਕਟਿਵ ਕੇਸ ਕਿੰਨੇ ਨੇ ਅੰਮ੍ਰਿਤਸਰ ਦੇ, ਕੋਈ ਇਸ ਤਰ੍ਹਾਂ ਦਾ ਫਿਗਰ?
ਅਰਾਊਂਡ ਸੱਤ ਸੌ।
ਸਰ, ਟੋਟਲ ਹੁਣ ਤੱਕ ਅੰਮ੍ਰਿਤਸਰ ਦੇ ਕਿੰਨੇ ਹੋ ਚੁੱਕੇ ਨੇ ਕੇਸ ਪੋਜ਼ਿਟਿਵ ਜਾਂ ਡੈਥਸ, ਕੋਈ ਫਿਗਰ?
ਬਾਅਦ ਚੋਂ ਦੱਸੋ।
ਜਿਹੜੀ ਫਿਗਰ ਤੁਸੀਂ ਸਾਨੂੰ ਦੱਸ ਦੇਣਾ। ਤੇ ਜਿਹੜੀ ਸਰ ਇਸ ਅੱਜ ਵੀ ਤੁਸੀਂ ਇੱਕ ਅ, ਸ- ਸਰਕਾਰ ਵੱਲੋਂ ਜੋ ਹੁਕਮ ਜਾਰੀ ਕੀਤੇ ਸਨ ਕਿ ਅ, ਮਾਸਕ ਪਾਉਣ ਦੇ ਲਈ ਇੱਕ ਮੁਹਿੰਮ ਚਲਾਈ ਜਾਵੇ, ਤੇ ਜਦ ਕਿ ਮਾਸਕ ਅ, ਲੋਕ ਜਿਹੜੇ ਨੇ ਉਹ ਉਸ ਕਿਵੇਂ ਦੀ ਉਹਦੀ ਮੁਹਿੰਮ?
ਅਸੀਂ ਦੇਖੋ, ਇਹ ਜਾਗਰੂਕਤਾ ਵੈਨ ਸਰਕਾਰ ਵੱਲੋਂ ਦੋ ਵਾਰੀ ਆਈਆਂ ਨੇ। ਹੁਣ ਫਿਰ ਲੇਟਲੀ ਚੀਫ ਮਿਨਿਸਟਰ ਸਾਹਿਬ ਵੱਲੋਂ ਤੇ ਹੈਲਥ ਮਿਨਿਸਟਰ ਵੱਲੋਂ ਇੱਕ ਜਾਗਰੂਕਤਾ ਵੈਨ ਉੱਥੋਂ ਹਰੀ ਝੰਡੀ ਦੇ ਕੇ ਚੰਡੀਗੜ੍ਹ ਤੋਂ ਭੇਜਿਆ ਗਿਆ ਸੀਗਾ, ਲੇਕਿਨ ਅੰਮ੍ਰਿਤਸਰ ਵੀ ਆਈ। ਆਪਾਂ ਅੰਮ੍ਰਿਤਸਰ ਦੇ ਸਾਰੇ ਅਰਬਨ ਔਰ ਸਬਅਰਬਨ ਵਿੱਚ ਇਹ ਵੈਨਾਂ ਭੇਜੀਆਂ ਨੇ। ਅਸੀਂ ਇੱਕ ਹੋਰ ਉਪਰਾਲਾ ਅੱਜ ਤੋਂ ਸ਼ੁਰੂ ਕੀਤਾ ਵੀ ਆਪਣੀਆਂ ਜਿਹੜੀਆਂ ਵੈਨਸ ਨੇ, ਇਹਨਾਂ ਨੂੰ ਚੌਂਕਸ ਵਿੱਚ ਲਿਜਾ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੁਲਿਸ ਦੀ ਹੈਲਪ ਦੇ ਨਾਲ ਜਿਹੜੇ ਲੋਕਾਂ ਨੇ ਮਾਸਕ ਨਹੀਂ ਪਾਏ, ਉਹਨਾਂ ਦੇ ਸੈਂਪਲ ਲਏ ਜਾ ਰਹੇ ਨੇ।
ਅ, ਸਰ, ਇਹ ਸਾਰੇ ਸ਼ਹਿਰ ਦੇ ਵਿੱਚ ਚਲਾਈ ਜਾਏਗੀ ਮੁਹਿੰਮ?
ਹਾਂ, ਸਾਰੇ ਸ਼ਹਿਰ ਵਿੱਚ ਚੱਲਣਗੇ, ਵੱਖਰੇ ਵੱਖਰੇ ਚੌਂਕਾਂ ਦੇ ਵਿੱਚ।
ਸਰ, ਫਿਗਰ ਜੇ ਤੁਹਾਡੇ ਕੋਲ ਆ ਗਈ, ਤੁਸੀਂ ਸਾਨੂੰ ਫਿਗਰ ਦੱਸ ਦੋਗੇ ਟੋਟਲ ਕਿੰਨੇ, ਕੀ ਕੀ ਲੇਟੈਸਟ ਫਿਗਰ ਹੈ ਤੁਹਾਡੇ ਕੋਲ, ਕਿੰਨੇ ਕੇਸ
ਐਕਟਿਵ ਕੇਸ ਅੱਜ ਤੱਕ ਸੱਤ ਸੌ ਗਿਆਰਾਂ ਨੇ, ਠੀਕ ਹੈ ਜੀ, ਤੇ ਅੱਜ ਸਿਰਫ ਦੋ ਡੈਥ ਹੋਈਆਂ ਨੇ। ਟੋਟਲ ਡੈਥ ਜਿਹੜੀਆਂ ਪੰਜ ਸੌ ਪੈਂਤੀ ਹੋ ਚੁੱਕੀਆਂ ਨੇ।
ਟੋਟਲ ਕੇਸ ਸਰ ਕਿੰਨੇ ਹੋ ਚੁੱਕੇ ਨੇ ਹੁਣ ਤੱਕ?
ਟੋਟਲ ਕੇਸ ਚੌਦਾਂ ਹਜ਼ਾਰ ਇੱਕ ਸੌ ਚੁਤਾਲੀ ਹੋ ਚੁੱਕੇ ਨੇ।
ਤੇ ਸਰ, ਕੋਈ ਅ, ਜ- ਪਹਿਲਾਂ ਜਿਵੇਂ ਕਿ ਅ, ਕੋਈ ਜਿਸ ਤਰ੍ਹਾਂ ਦੇ ਜ਼ੋਨ ਬਣਾਏ ਗਏ ਸੀ ਕਿ ਜਿੱਥੇ ਕਾਫੀ ਸਖਤੀ ਕੀਤੀ ਗਈ ਸੀਗੀ, ਕਿਉਂਕਿ ਕੇਸ ਜਿੰਨਾ ਜਿੰਨਾ ਏਰੀਆ ਦੇ ਵਿੱਚ, ਖਾਸ ਕਰ ਭੀੜ ਭਾੜ ਵਾਲੇ ਸ਼ਹਿਰ ਦੇ ਏਰੀਆ ਦੇ ਵਿੱਚ।
ਉਹ ਇੱਦਾਂ ਵੀ ਜਿਹੜੇ ਕੰਟੇਨਮੈਂਟ ਜ਼ੋਨ, ਜਿੱਥੇ ਚਾਰ ਪੰਜ ਕੇਸ ਤੋਂ ਵੱਧ ਜਾਂਦਾ, ਉਦੋਂ ਕੰਟੇਨਮੈਂਟ ਜਾਂ ਮਾਈਕਰੋ ਕੰਟੇਨਮੈਂਟ ਜ਼ੋਨ ਬਣਦੇ ਆ। ਉੱਥੇ ਫਿਰ ਕਾਫੀ ਸਖਤੀ ਕਰਕੇ ਉੱਥੇ ਸੈਂਪਲਿੰਗ ਵੀ ਲਈ ਜਾਂਦੀ ਆ ਔਰ ਉਹ ਸੀਲ ਕਰਕੇ ਉਹ ਸਾਰਾ ਦੇਖਿਆ ਜਾਂਦਾ ਵੀ ਕਿੱਥੇ ਕੋਈ ਕਲਸਟਰ ਤਾਂ ਨਹੀਂ ਬਣਿਆ ਹੋਇਆ।
ਹਾਂ ਸਰ, ਇਸ ਤਰ੍ਹਾਂ ਦੇ ਕਲਸਟਰ ਹੁਣ ਕੋਈ ਆ ਰਹੇ ਨੇ ਸਾਹਮਣੇ ਕਿ ਕੇਸ ਰੈਂਡਮਲੀ ਵੱਖ-ਵੱਖ ਥਾਵਾਂ ਤੋਂ ਆ ਰਹੇ ਨੇ?
ਫਿਲਹਾਲ ਤੇ ਉਹ ਕਲਸਟਰ ਤੇ ਘਟੇ ਨੇ, ਲੇਕਿਨ ਰੈਂਡਮਲੀ ਕੇਸ ਜ਼ਿਆਦਾ ਨੇ।
ਕੇਸ ਆ ਰਹੇ ਨੇ। ਤੇ ਸਰ, ਅ, ਜਿਵੇਂ ਸਰਦੀ ਵੱਧ ਰਹੀ ਹੈ, ਇਸ ਦੇ ਨਾਲ ਕੇਸ ਵਧਣ ਦੀ ਸੰਭਾਵਨਾ ਕੀ ਕਹਿੰਦੇ ਤੁਸੀਂ ਜੀ?
ਸਰਦੀ ਤੇ ਗਰਮੀ ਦਾ ਹਾਲ ਤੱਕ ਜੋ ਵੇਖਿਆ, ਵਾਇਰਸ ਤੇ ਕੋਈ ਅਸਰ ਨਹੀਂ ਹੈ। ਤੁਸੀਂ ਯੂਰਪ ਚਲ ਜਾਓ, ਉੱਥੇ ਅਠਾਰਾਂ ਦੀ ਸਰਦੀ ਪੈ ਰਹੀ, ਬਰਫ਼ ਪੈ ਰਹੀ ਹੈ, ਲੇਕਿਨ ਕੇਸ ਉੱਥੇ ਲਾਕਡਾਊਨ, ਅੱਜ ਕੱਲ੍ਹ ਲਾਕਡਾਊਨ ਚੱਲ ਰਿਹਾ।
ਠੀਕ ਹੈ, ਉਹਦੇ ਤੇ ਕੋਈ ਅਸਰ ਨਹੀਂ ਪੈ ਰਿਹਾ ਵਾਇਰਸ ਉੱਤੇ।
ਸਰ, ਇੱਥੇ ਲੋਕਾਂ ਨੂੰ ਕੀ ਅਪੀਲ ਕਰਨਾ?
ਲੋਕਾਂ ਨੂੰ ਇਹ ਅਪੀਲ ਆ ਵੀ ਇੱਕ ਤਾਂ ਸੋਸ਼ਲ ਡਿਸਟੈਂਸਿੰਗ ਰੱਖਣ, ਗੈਦਰਿੰਗ ਦੇ ਵਿੱਚ ਨਾ ਜਾਣ, ਮਾਸਕ ਹਰ ਵੇਲੇ ਪਾ ਕੇ ਰੱਖਣ।
ਸਰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਤੁਸੀਂ ਆਪਣੇ ਵੱਲੋਂ ਕੁਝ ਹੋਰ ਜਿਹੜੀਆਂ ਹਦਾਇਤਾਂ ਜਾਰੀ ਕਰਨ ਨੂੰ ਕੋਈ ਤੁਸੀਂ ਆਪਣੇ ਵੱਲੋਂ ਭੇਜਿਆ, ਕੋਈ ਕਿਹਾ ਕਿ ਲੋਕਾਂ ਨੂੰ ਲੋਕਾਂ ਲਈ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਜਾਵੇ?
ਦੇਖੋ, ਜ਼ਿਲ੍ਹਾ ਪ੍ਰਸ਼ਾਸਨ ਪਹਿਲਾਂ ਹੀ ਸਾਡੀ ਕਾਫੀ ਹਰ ਮਸਲੇ 'ਚ ਸਾਡੀ ਮਦਦ ਕਰ ਰਿਹਾ ਪੂਰੀ ਪ੍ਰੋਪਰ।
ਜੋ ਕਰ ਰਹੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਗਾਈਡਲਾਈਨ ਤੋਂ ਸਿੱਧੀਆਂ ਉੱਥੋਂ?
ਉਹ ਹਾਂ, ਜੋ ਪੰਜਾਬ ਸਰਕਾਰ ਦੀਆਂ ਗਾਈਡਲਾਈਨਸ ਆ ਰਹੀਆਂ ਉਹਨਾਂ ਨਾਲ ਰਲ ਕੇ ਕਰ ਰਹੇ ਹਾਂ।
ਸਰ, ਕੋਈ ਜਿਹੜੀ ਇਹ ਡੋਜ਼ ਜਿਹੜੀ ਤੁਸੀਂ ਸ਼ੁਰੂ ਕਰਨੀ ਹੈ, ਇਸ ਸੰਬੰਧੀ ਕੋਈ ਟੀਮਸ ਕੇਂਦਰ ਸਰਕਾਰ ਵੱਲੋਂ ਵੀ ਆ ਰਹੀਆਂ ਜਾਂ ਪੰਜਾਬ ਸਰਕਾਰ ਦੀ ਕੋਈ ਟੀਮਸ ਇੱਥੋਂ ਦੇ ਨਿਰੀਖਣ ਕਰਨਗੇ ਕਿ ਦੱਸ? ਓਕੇ,
ਨਹੀਂ, ਹਾਲੇ ਸਿਰਫ ਜਿਹੜੀ ਹੈ ਜਦੋਂ ਵੈਕਸੀਨ ਚੁਣੀ ਜਾਏਗੀ ਉਸ ਤੋਂ ਬਾਅਦ ਡਿਸਾਈਡ ਹੋਏਗਾ ਵੀ ਉਹਦੀ ਕਿੰਨੀ ਡੋਜ਼ ਹੈ, ਕਿੰਨੇ ਦਿਨ ਦਿਨਾਂ ਬਾਅਦ ਸੈਕਿੰਡ ਡੋਜ਼ ਲੱਗਣੀ ਹੈ, after the vaccine comes.
thank you sir. ਤਾਂ ਇਹ ਸਨ ਅੰਮ੍ਰਿਤਸਰ ਦੇ ਸਿਵਲ ਸਰਜਨ ਡਾਕਟਰ ਰਵਿੰਦਰ ਸਿੰਘ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀ ਪੂਰੀ ਹੈ, ਜਦੋਂ ਵੀ ਵੈਕਸੀਨ ਪਹੁੰਚ ਜਾਏਗੀ ਉਸ ਨੂੰ ਸਟੋਰੇਜ ਕਰਨ ਦੀ ਤੇ ਉਸ ਨੂੰ ਵੱਖ-ਵੱਖ ਥਾਵਾਂ ਤੇ ਸਪਲਾਈ ਕਰਨ ਦੇ ਲਈ ਸਟੋਰੇਜ ਪੁਆਇੰਟ ਜਿਹੜੇ ਬਣਾਏ ਗਏ ਨੇ, ਉਸ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਜਿਹੜੀ ਮੁਕੰਮਲ ਕਰ ਲਈ ਗਈ ਹੈ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ। ਅੰਮ੍ਰਿਤਸਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਰੀਜਨਲ ਵੈਕਸੀਨ ਸੈਂਟਰ ਦੇ ਵਿੱਚ ਵੈਕਸੀਨ ਸਟੋਰ ਦੇ ਵਿੱਚ ਅਸੀਂ ਇਸ ਵਕਤ ਖੜੇ ਹਾਂ। ਪੂਰੀ ਜ਼ਿਲ੍ਹੇ ਦੀ ਟੀਮ ਜਿਹੜੀ ਹੈ, ਜਿਨ੍ਹਾਂ ਦੇ ਉੱਤੇ ਸਾਰਾ ਦਾਰਮਦਾਰ ਇੱਥੇ ਵੀ ਮੌਜੂਦ ਹੈ, ਤੇ ਕਿਵੇਂ ਦੀਆਂ ਇੱਥੇ ਤਿਆਰੀਆਂ ਨੇ, ਫਰੀਜ਼ਰ ਇੱਥੇ ਵੱਡੇ ਮਸ਼ੀਨਾਂ ਜਿਹੜੀਆਂ ਰੱਖੀਆਂ ਗਈਆਂ ਨੇ। ਤਾਂ ਡਾਕਟਰ ਮਦਨ ਜੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਇਹ ਜ਼ਿਲ੍ਹੇ ਦੇ ਜਿਹੜਾ ਸਾਰਾ ਇਹਨਾਂ ਦੀ ਅਗਵਾਈ ਦੇ ਹੇਠ ਕੰਮ ਹੋ ਰਿਹਾ, ਤੇ ਸਰ ਇੱਥੇ ਕੀ ਕੀ ਜਿਹੜੇ ਅਰੇਂਜਮੈਂਟ ਕੀਤੇ ਗਏ ਨੇ?
ਇਹ ਜੀ ਸਾਡਾ ਨਾਰਮਲ ਜਿਹੜਾ ਹੈਗਾ ਵੈਕਸੀਨ ਉਹਦਾ ਸਟੋਰੇਜ ਹੈ। ਇੱਥੇ ਪੰਜ I L R ਨੇ ਤੇ ਦੋ ਡੀਪ ਫ੍ਰੀਜ਼ਰ ਨੇ। ਇਹ ਪੰਜ I L R ਜਿਹੜੇ ਇੱਥੇ ਆ,
ਇਹਨਾਂ ਦਾ ਸਰ ਕੀ ਕੀ ਇਹਨਾਂ ਦਾ ਕੀ ਕੀ ਕੰਮ ਹੋਏਗਾ ਜੀ ਇਹਨਾਂ ਦਾ?
ਇਹਦੇ 'ਚ ਜਿਹੜੀ ਆਪਾਂ ਜਿਹੜੀ ਨਾਰਮਲ ਰੂਟੀਨ ਦੀ ਜਿਹੜੀ ਵੈਕਸੀਨ ਹੈ, ਆਪਾਂ ਉਹ ਸਟੋਰੇਜ ਕਰਦੇ ਹਾਂ ਜੀ ਇੱਥੇ।
ਤਾਂ ਇੱਥੇ ਸਰ ਕਿੰਨੀ ਸਟੋਰੇਜ ਕਪੈਸਿਟੀ ਇੱਥੇ ਕਿੰਨੀ ਹੈ ਜੀ? ਡਾਕਟਰ ਦੇਵਗਨ ਜੀ ਨੇ, ਚੀਫ ਫਾਰਮਾਸਿਸਟ ਇੱਥੇ ਜਿਹੜੇ ਸਰ, ਇਹਨਾਂ ਕੋਲ ਪੁੱਛ ਲੈਂਦੇ। ਸਰ, ਕਿੰਨੀ ਕਪੈਸਿਟੀ ਹੈ ਇੱਥੇ ਤੇ ਕਿਵੇਂ ਇਹ ਵਰਕਿੰਗ ਕਿਵੇਂ ਹੋਈ
ਅਠਾਰਾਂ ਹਜ਼ਾਰ ਡੋਜ਼ ਤੱਕ ਸਟੋਰੇਜ ਹੋ ਜਾਂਦੀ ਹੈ, ਸਤਾਰਾਂ ਅਠਾਰਾਂ ਹਜ਼ਾਰ ਡੋਜ਼ ਇੱਕ ਆਈ ਇੱਕ I L R ਚ ਹੋ ਜਾਂਦੀ ਹੈ ਸਟੋਰ।
ਸਰ? ਇਹਦੇ ਇਹਦਾ ਟੈਂਪਰੇਚਰ ਕਿੰਨਾ ਰੱਖਣਾ ਪੈਂਦਾ
ਦੋ ਤੋਂ ਅੱਠ ਤੱਕ ਇਹਦਾ ਟੈਂਪਰੇਚਰ ਹੁੰਦਾ।
ਤੇ ਇਹ ਹਰ ਮੌਸਮ ਦੇ ਵਿੱਚ ਗਰਮੀ ਸਰਦੀ ਇੰਨਾ ਰੱਖਣਾ ਸਰ?
ਹਾਂ, ਬਿਲਕੁਲ ਇੰਨਾ ਹੀ ਰੱਖਣਾ ਪੈਂਦਾ।
ਹੋਰ
ਸਟੇਬਲਾਈਜ਼ਰ ਲੱਗੇ ਨੇ, ਹੀਟ ਹੋਵੇ ਤੇ ਐਗਜ਼ਾਸਟ ਵਗੈਰਾ ਹੁੰਦਾ, ਟੂਲਸ ਯੂਜ਼ ਕਰਕੇ ਮੇਨਟੇਨ ਕਰਨਾ ਪੈਂਦਾ ਟੈਂਪਰੇਚਰ।
ਸਰ ਇਸ ਤਰ੍ਹਾਂ ਦੇ ਜਿਹੜੇ ਬਾਕੀ ਸਟੋਰੇਜ ਪੁਆਇੰਟ ਨੇ ਉੱਥੇ ਵੀ ਇਸ ਤਰ੍ਹਾਂ ਦੇ?
ਸਾਰੇ ਪੰਜਾਹ ਦੇ ਪੰਜਾਹ ਸਟੋਰੇਜ ਪੁਆਇੰਟ ਤੇ ਇੱਕੋ ਜਿਹੇ ਪ੍ਰਬੰਧ ਨੇ, ਸਾਰਿਆਂ ਤੇ ਸਟੇਬਲਾਈਜ਼ਰ ਨੇ, ਸਾਰਿਆਂ ਤੇ I L R ਤੇ ਡੀਫਰੀਜ਼ਰ ਨੇ, ਸਾਰੇ ਵੈਲ ਮੇਨਟੇਨਡ ਨੇ।
ਸਰ, ਇਹ ਜਿਹੜੀ ਟੈਕਨੀਕ ਨਵੀਂ ਹੈ, ਇਸ ਦੇ ਬਾਰੇ ਟ੍ਰੇਨਿੰਗ ਵੀ ਟੀਮ ਨੂੰ ਦਿੱਤੀ ਸੀ ਪਹਿਲਾਂ?
ਸਾਰਿਆਂ ਨੂੰ ਟ੍ਰੇਨਿੰਗ ਹੋ ਚੁੱਕੀ ਆ, ਟੀਓਟੀ ਵੀ ਹੋ ਚੁੱਕੀ, ਟੀਓਟੀ ਗਾਂਹ ਟ੍ਰੇਨਿੰਗ ਦੇ ਚੁੱਕੇ ਆ। ਬਲਾਕ ਲੈਵਲ ਪੱਧਰ ਤੇ ਟੀਮਾਂ ਵੀ ਬਣ ਚੁੱਕੀਆਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਸਟੋਰੇਜ ਕਰਨਾ, ਅੱਗੇ ਡਿਸਟ੍ਰੀਬਿਊਟ ਕਰਨਾ ਤੇ ਵੈਕਸੀਨੇਸ਼ਨ ਕਰਨੀ ਹੈ।
ਇਸ ਦੇ ਨਾਲ ਤੁਹਾਡੇ ਡਿਪਾਰਟਮੈਂਟ ਦਾ ਕੰਮ ਜਿਹੜਾ ਐਕਸਟਰਾ ਸੀ ਉਹ ਵਧਿਆ ਕੁਝ ਕਿ ਤੁਹਾਨੂੰ ਲੱਗਦਾ ਕਿ
ਨਹੀਂ ਨਹੀਂ sir, it is a routine work, national program ਹੈ। ਆਲਰੇਡੀ ਅਸੀਂ ਨੈਸ਼ਨਲ ਪ੍ਰੋਗਰਾਮ ਸਾਰੇ ਕਰਦੇ ਹਾਂ। ਐਮ ਆਰ ਕੈਂਪੇਨ ਵੇਲੇ ਵੀ ਕੀਤਾ, ਇਸ ਤੋਂ ਜ਼ਿਆਦਾ ਵੱਡਾ ਸੀ।
ਤੁਹਾਨੂੰ ਹੋਰ ਸਟਾਫ ਦੀ ਜ਼ਰੂਰਤ?
ਨਹੀਂ ਨਹੀਂ, ਸਫੀਸ਼ੀਐਂਟ ਹੈ, ਜਿੰਨਾ ਵੀ ਸਟਾਫ ਮੈਨ ਪਾਵਰ ਹੈਗੀ ਹੈ, ਸਾਰਾ ਕੁਝ ਸਫੀਸ਼ੀਐਂਟ ਹੈ।
ਬਖਸ਼ੀਸ਼ ਜੀ ਕੋਲ ਖੋਲ ਕੇ ਇਹਨਾਂ ਕੋਲ ਦੇਖਦੇ ਆ ਕਿ ਕਿਵੇਂ ਕਿਵੇਂ ਇਸ ਦੀ ਕਿੰਨੀ ਕਪੈਸਿਟੀ। ਤਾਂ ਸਰ ਫਿਲਹਾਲ ਜਿਹੜੇ ਕਿਹੜੀ ਵੈਕਸੀਨ ਇਸ ਦੇ ਵਿੱਚ ਰੱਖੀ ਗਈ
ਇਹ 'ਚ ਡੀਪੀਟੀ ਹੈ ਜੀ, ਰੋਟਾ ਆ, ਆਈਪੀਵੀ ਆ, ਠੀਕ ਹੈ, ਟੀਟੀ ਆ, ਡੀਪੀਟੀ ਆ, ਰੂਟੀਨ ਵਾਲੀਆਂ ਸਾਰੀਆਂ ਆਪਾਂ ਰੱਖ ਲੈਂਦੇ ਹਾਂ ਉਹਨਾਂ ਵਿੱਚ।
ਤੇ ਇਹਨਾਂ ਨੂੰ ਜਦੋਂ ਜਿਸ ਵੇਲੇ ਵੈਕਸੀਨ ਆ ਜਾਏਗੀ ਫਿਰ ਇਹ ਸਾਰੀਆਂ ਵੱਖਰੀਆਂ ਕਰ ਦਿੱਤੀਆਂ ਜਾਣਗੀਆਂ?
ਸੈਪਰੇਟ ਸੈਪਰੇਟ, ਹਾਂਜੀ, ਹੋ ਜਾਂਦੀਆਂ। ਹੂੰ
ਕੋਵਿਡ ਦੇ ਲਈ ਸਰ ਜਿਹੜੇ ਹੁਣ
ਕੋਵਿਡ ਲਈ ਆਪਾਂ ਉਹ ਵੱਖਰਾ ਯੂਨਿਟ ਬਣਾਇਆ, ਇਸ ਕਰਕੇ ਉਹ ਵੱਖਰੇ ਹੀ ਆ ਉਹਨਾਂ ਲਈ। ਵੈਸੇ ਰੱਖ ਸਕਦੇ ਹਾਂ ਅਸੀਂ, ਪਰ ਇਹ ਅਸੀਂ ਆਪਣੇ ਡਿਸਟ੍ਰਿਕਟ ਹੈੱਡਕੁਆਟਰ ਤੇ ਸੈਪਰੇਟ ਬਣਾ ਦਿੱਤਾ। ਕੋਵਿਡ ਦਾ ਜਿਹੜਾ ਉਹ ਉਹ ਵੱਖਰਾ ਬਣਾਇਆ ਅਸੀਂ। ਇਹ ਸਾਡਾ ਰੂਟੀਨ ਇਮਿਊਨਾਈਜੇਸ਼ਨ ਦਾ ਹੈਗੇ ਆ, ਆਈਐਲਆਰ ਡੀਪ ਫ੍ਰੀਜ਼ਰ ਜਿਹੜੇ ਕੰਮ ਕਰ ਰਿਹਾ। ਫੀਲਡ ਦੇ ਵਿੱਚ ਵੀ ਜਿਹੜੇ ਆ ਉਹ ਵੀ ਆਈਐਲਆਰ ਤੇ ਡੀਪ ਫ੍ਰੀਜ਼ਰ ਉੱਥੇ ਹੈ, ਪਰ ਉੱਥੇ ਅਸੀਂ ਉਹਨਾਂ 'ਚ ਵੈਕਸੀਨ ਕੋਵਿਡ ਵੀ ਰੱਖਾਂਗੇ, ਕੋਵਿਡ।
ਬਖਸ਼ੀਸ਼ ਜੀ, ਫੀਲਡ ਦਾ ਜਿਹੜਾ ਮਤਲਬ ਹੈ ਕਿ ਜਿਹੜੇ ਬਾਹਰਲੇ ਪੁਆਇੰਟ ਬਣਾਏ ਨੇ ਉਹਨਾਂ ਦੇ ਉੱਪਰ ਇਹ ਫਰੀਜ਼ਰ ਜਾ ਰਹੇ ਨੇ ਇਹਦੇ ਨਾਲ ਉੱਥੇ ਜਿਹੜੀ vaccine.
ਇਹਦੇ ਨਾਲ ਦੇ ਚੱਲ ਰਿਹਾ। ਹਾਂ, ਇਹਦੇ ਨਾਲ ਦੇ B L S ਤਿੰਨ ਸੌ ਤੇ B L S ਚਾਰ ਸੌ ਨਹੀਂ ਆ ਉੱਥੇ। ਉੱਥੇ ਹਾਇਰ ਦੇ ਆ ਡੀਪ ਫ੍ਰੀਜ਼ਰ, ਉਹ ਛੋਟੇ ਆ ਇੱਕ ਸੌ ਸੋਲਾਂ ਲੀਟਰ ਵਾਲੇ।
ਬਖਸ਼ੀਸ਼ ਜੀ, ਜਿਹੜਾ ਇਹ ਰੀਜਨਲ ਸੈਂਟਰ ਪੁਆਇੰਟ ਹੈ ਇਸ ਨੂੰ ਮੇਨਟੇਨ ਕਰਨ ਦੇ ਲਈ ਜਿਸ ਤਰ੍ਹਾਂ ਤੁਸੀਂ ਸਾਰੇ ਤੁਹਾਨੂੰ ਟ੍ਰੇਨਿੰਗ ਦਿੱਤੀ ਗਈ ਹੈ, ਤੁਹਾਡੇ ਕੋਲ ਤੁਹਾਡੇ ਵਰਗੇ ਹੋਰ ਕਿੰਨੇ ਟੀਮ ਦੇ ਮੈਂਬਰ ਨੇ ਜਿਨ੍ਹਾਂ ਨੂੰ ਇਹ ਪੂਰੀ ਟ੍ਰੇਨਿੰਗ?
ਇੱਥੇ ਮੈਂ ਹੀ ਆ, ਬਾਕੀ ਫੀਲਡ ਦੇ ਵਿੱਚ ਸਾਰੇ ਐਲ ਐਚ ਵੀ ਵਗੈਰਾ ਇਹਨਾਂ ਜਿਹੜੀਆਂ ਦੋ ਦੋ ਕੋਲਡ ਚੇਨ ਹੈਂਡਲਰ ਬਣਾਏ ਆਪਾਂ।
ਤਾਂ ਜ਼ਿਲ੍ਹਾ ਪ੍ਰਸ਼ਾਸਨ ਕਹਿ ਸਕਦੇ ਪੂਰੀ ਤਰ੍ਹਾਂ ਤਿਆਰ ਹੈ?
ਹਾਂ, ਪੂਰੇ ਜਸ ਪੂਰੀ ਤਰ੍ਹਾਂ ਤਿਆਰ।
ਤਾਂ ਅੰਮ੍ਰਿਤਸਰ ਜ਼ਿਲ੍ਹੇ ਇਹ ਸਨ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਦੇ ਸਿਹਤ ਵਿਭਾਗ ਦੇ ਅਧਿਕਾਰੀ। ਤਾਂ ਜਿਹੜੇ ਫਰੀਜ਼ਰ ਤੁਸੀਂ ਦੇਖ ਸਕਦੇ ਹੋ ਇਹ ਵੈਕਸੀਨ ਪੁਆਇੰਟ ਉਹ ਨੇ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦੇ ਵਿੱਚ ਜਿਹੜੀ ਵੈਕਸੀਨ ਰੱਖੀ ਜਾਏਗੀ। ਬਾਹਰਲੇ ਜਿੰਨੇ ਵੀ ਸ਼ਹਿਰ ਤੋਂ ਬਾਹਰ ਜਿੰਨੇ ਸਬ ਡਿਵੀਜ਼ਨ ਵਿੱਚ ਸਿਵਲ ਹਸਪੀਟਲ ਨੇ ਉਹਨਾਂ ਦੇ ਵਿੱਚ ਜਿਹੜੀ ਜਿਹੜੀ ਵੈਕਸੀਨ ਰੱਖੀ ਜਾਏਗੀ। ਤਾਂ ਤਿਆਰੀਆਂ ਜਿਹੜੀਆਂ ਨੇ ਪੂਰੀਆਂ ਕੀਤੀਆਂ ਗਈਆਂ ਨੇ। ਕੁਝ ਮੈਡੀਸਿਨ ਜਿਹੜੀਆਂ ਇੱਥੇ ਵੈਕਸੀਨ ਇਸ ਜਗ੍ਹਾ ਤੇ ਰੱਖੀਆਂ ਗਈਆਂ ਨੇ, ਪਰ ਇਸ ਨੂੰ ਰੀਜਨਲ ਸੈਂਟਰ ਜਿਹੜਾ ਤਿਆਰ ਕੀਤਾ ਗਿਆ ਉਸ ਤੋਂ ਲਹਿਦਾ ਇੱਧਰ ਵੀ ਤਿਆਰ ਕੀਤਾ ਗਿਆ ਰੂਟੀਨ ਦੇ ਵਿੱਚ। ਤਾਂ ਜਿਸ ਵੇਲੇ ਵੀ ਕੇਂਦਰ ਸਰਕਾਰ ਅਪਰੂਵ ਕਰ ਦੇਵੇਗੀ ਤਾਂ ਜ਼ਿਲ੍ਹਾ ਪ੍ਰਸ਼ਾਸਨ, ਕਿਉਂਕਿ ਨੈਸ਼ਨਲ ਪ੍ਰੋਗਰਾਮ ਹੈ, ਤਾਂ ਆਪਣੀ ਜ਼ਿੰਮੇਵਾਰੀ ਨੂੰ ਜੋ ਅਧਿਕਾਰੀਆਂ ਨੇ ਕਹਿਣਾ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਬਖੂਬੀ ਸਮਝਦੇ ਹਾਂ ਤੇ ਇਸ ਲਈ ਅੰਮ੍ਰਿਤਸਰ ਦਾ ਸਿਹਤ ਵਿਭਾਗ ਦੇ ਸਿਵਲ ਸਰਜਨ ਆਫਿਸ ਪੂਰੀ ਤਰ੍ਹਾਂ ਤਿਆਰ ਹੈ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ। ਅੰਮ੍ਰਿਤਸਰ ਦੇ ਰੀਜਨਲ ਵੈਕਸੀਨ ਸੈਂਟਰ ਦੇ ਵਿੱਚ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਕੇਂਦਰ ਸਰਕਾਰ ਵੱਲੋਂ ਜੋ ਨੈਸ਼ਨਲ ਪ੍ਰੋਗਰਾਮ ਦੇ ਅਧੀਨ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸਨ, ਤਾਂ ਉਸ ਦੇ ਤਹਿਤ ਜਿਹੜੀ ਵੈਕਸੀਨ ਨੂੰ ਸਟੋਰੇਜ ਕੀਤਾ ਜਾਏਗਾ ਉਸ ਦੇ ਲਈ ਬਕਾਇਦਾ ਜਿਹੜਾ ਇੱਕ ਵਾਕਿੰਗ ਜਿਹੜਾ ਬਣਾਇਆ ਗਿਆ ਹੈ। ਤਾਂ ਬਖਸ਼ੀਸ਼ ਜੀ ਕੋ ਇਸ ਦੀ ਵੀ ਜਾਣਕਾਰੀ ਲੈਣੇ, ਟੈਂਪਰੇਚਰ ਜਿਹੜਾ ਇਸ ਦਾ ਕਿੰਨਾ ਰਹੇਗਾ। ਹਾਲਾਂਕਿ ਜਿੰਨੀ ਵੀ ਸਰਦੀ ਕਾਫੀ ਹੈ ਤਾਂ ਇਸ ਜਗ੍ਹਾ ਦੇ ਉੱਪਰ ਫਿਰ ਵੀ ਜਿਹਦੇ ਇਸ ਦਾ ਟੈਂਪਰੇਚਰ ਜਿਹੜਾ ਉਸ ਨੂੰ ਘਟਾਇਆ ਗਿਆ ਹੈ, ਤਾਂ ਤਾਂ ਕਿ ਜਿਹੜੀ ਵੈਕਸੀਨ ਹੈ ਉਸ ਨੂੰ ਸੇਫ ਰੱਖਿਆ ਜਾ ਸਕੇ, ਉਸ ਨੂੰ ਕੋਈ ਨੁਕਸਾਨ ਨਾ ਹੋਵੇ। ਤਾਂ ਜਿਹੜੇ ਸਟੋਰੇਜ, ਕਿਉਂਕਿ ਜ਼ਿਲ੍ਹੇ ਦਾ ਮੇਨ ਸਟੋਰੇਜ ਉਣੰਜਾ ਥਾਵਾਂ ਦੇ ਉੱਪਰ ਜਿਹੜੀ ਇਸ ਜਗ੍ਹਾ ਦੇ ਉੱਪਰ ਸਪਲਾਈ ਹੋਵੇਗੀ। ਤਾਂ ਬਖਸ਼ੀਸ਼ ਜੀ ਨਾਲ ਗੱਲ ਕਰ ਰਹੇ ਹਾਂ, ਅੰਦਰ ਕਾਫੀ ਸਰਦੀ ਹੈ। ਬਖਸ਼ੀਸ਼ ਜੀ, ਇਸ ਜਗ੍ਹਾ ਤੇ ਕੀ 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 ਰੱਖਿਆ ਜਾਏਗਾ? ਤੇ
ਇਹਦੇ ਵਿੱਚ ਸਾਰੀਆਂ ਵੈਕਸੀਨਾਂ ਵੈਸੇ ਤਾਂ ਰੱਖੀਆਂ ਜਾਊਗੀਆਂ। ਇਹ ਡਬਲ ਜਾਈ ਵਾਕਿਨ ਕੂਲਰ ਆ, ਇਹਦੀ ਕਪੈਸਿਟੀ ਹੈਗੀ ਆ ਪੰਦਰਾਂ ਲੱਖ ਡੋਜ਼ ਅਸੀਂ ਇਹ 'ਚ ਸਟੋਰੇਜ ਕਰ ਸਕਦੇ ਹਾਂ ਤੇ ਇਹਦਾ ਟੈਂਪਰੇਚਰ ਦੋ ਤੋਂ ਅੱਠ ਡਿਗਰੀ ਸੈਂਟੀਗ੍ਰੇਡ ਹੁੰਦਾ।
ਇਹ ਆਟੋਮੈਟਿਕ ਚੱਲਦਾ ਜੀ ਟੈਂਪਰੇਚਰ?
ਆਟੋ ਆਟੋ ਇਹ ਆਟੋਮੈਟਿਕ ਕੱਟ ਕਰਦਾ, ਜਦੋਂ ਚਾਰ ਤੇ ਆ ਜਾਏਗਾ ਕੱਟ ਕਰ ਦੇਗਾ, ਜਦੋਂ ਅੱਠ ਤੋਂ ਉੱਪਰ ਹੋ ਜਾਏਗਾ ਤਾਂ ਸਟਾਰਟ ਹੋ ਜਾਏਗਾ।
ਇੱਥੇ ਜਿਵੇਂ ਕਿ ਸਰਦੀ ਕਾਫੀ ਹੈ, ਇਸ ਤੇ ਕੰਮ ਕਰਨ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਏਗੀ, ਕਿਉਂਕਿ ਇੱਥੇ ਤੇ ਬਾਹਰ ਨਾਲੋਂ ਵੀ ਸਰਦੀ।
ਆਪਾਂ ਇਹਨਾਂ ਨੂੰ ਇਸ ਕਰਕੇ ਜਿਹੜੀ ਵੈਕਸੀਨ ਜਦੋਂ ਆ ਆਪਾਂ ਇਹਨੂੰ ਰੱਖ ਕੇ ਇੱਥੇ ਫਿਰ ਦੁਬਾਰਾ ਬਾਹਰ ਕੱਢ ਲੈਣੀ ਹੁੰਦੀ, ਫਿਰ ਆਪਾਂ ਗਿਣ ਕੇ ਇਹਨਾਂ ਨੂੰ ਕਰਨੀ ਹੈ, ਡਿਵਾਈਡ ਨਹੀਂ ਕਰਨੀ ਹੈ।
ਤਾਂ ਬਖਸ਼ੀਸ਼ ਜੀ ਦਾ ਕਹਿਣਾ ਹੈ ਇਸ ਜਗ੍ਹਾ ਦੇ ਉੱਪਰ ਜਿਹੜਾ ਟੈਂਪਰੇਚਰ ਹੈ ਉਸ ਨੂੰ ਆਟੋਮੈਟਿਕ ਸੈੱਟ ਕੀਤਾ ਹੋਇਆ ਹੈ, ਦੋ ਤੋਂ ਅੱਠ ਦੇ ਵਿੱਚ ਟੈਂਪਰੇਚਰ ਰਹੇਗਾ। ਤਾਂ ਪੰਦਰਾਂ ਲੱਖ ਦੀ ਕਪੈਸਿਟੀ ਜਿਹੜੀ ਵੈਕਸੀਨ ਦੀ ਹੈ ਇਸ ਜਗ੍ਹਾ ਤੇ ਰੱਖੀ ਗਈ ਪਈ ਹੈ। ਹਾਲਾਂਕਿ ਵੈਕਸੀਨ ਹਜੇ ਆਈ ਨਹੀਂ, ਬਟ ਇਸ ਨੂੰ ਰੀਜਨਲ ਸੈਂਟਰ ਨੂੰ ਕੱਲ ਅਧਿਕਾਰੀਆਂ ਦੇ ਵਿਜ਼ਿਟ ਕਰਨ ਤੋਂ ਬਾਅਦ ਚਲਾ ਦਿੱਤਾ ਗਿਆ ਸੀ। ਤਾਂ ਨੈਸ਼ਨਲ ਪ੍ਰੋਗਰਾਮ ਦੇ ਅਧੀਨ ਹੁਣ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਜਿਹੜੇ ਅੰਮ੍ਰਿਤਸਰ ਦੇ ਸਿਹਤ ਵਿਭਾਗ ਵੱਲੋਂ ਇਸ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।